ਦੁੱਗਾ ਵਾਲਾ ਜੱਟ ਕੱਢੀ ਆਉਂਦਾ ਪੱਟ। ਓਏ ਜਲਾਲ ਵਾਲਿਆ, ਉਧਰ ਚਾਰ ਨੇ ਜਾਫੀ, ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕਿਹੜਾ ਕਰੂ ਕਮਾਲ। ਖੁਸ਼ੀ ਦੁੱਗਾ ਵਾਲਾ, ਦੁੱਗਾ ਵਾਲਾ।
ਏ ਆਓ ਦੁੱਗਾ ਵਾਲਾ ਖੁਸ਼ੀ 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 ਦੁੱਗਾ ਵਾਲਾ ਖੁਸ਼ੀ, ਦੁੱਗਾ ਵਾਲਾ ਖੁਸ਼ੀ।
ਤਾੜੀਆਂ, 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 ਤਾੜੀਆਂ। ਖੁਸ਼ੀ, ਖੁਸ਼ੀ, ਖੁਸ਼ੀ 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 ਤੇ ਲਾਲੀ। ਓਏ ਕੀ ਸਵਾਦ ਹੈ ਕੋਟ ਫੱਤੇ ਵਾਲਿਓ।
ਆਓ ਸਿਰਾ ਹੋਇਆ ਪਿਆ।
ਤਾੜੀਆਂ ਘਰੇ ਨਹੀਂ ਲਿਜਾਣੀਆਂ, ਤਾੜੀਆਂ ਓਏ ਘਰੇ ਨਹੀਂ ਲਿਜਾਣੀਆਂ। ਓਏ ਇੱਥੇ ਮਾਰੋ। ਓਏ ਗੂੜੀ ਸੰਗਰ ਵਾਲਿਓ, ਲੋਕਾਂ ਨੂੰ ਕਹੋ ਵੀ ਘਰੇ ਚੁੱਲ੍ਹੇ 'ਚ ਲੱਤ ਨਾ ਮਾਰੋ। ਵੀ ਖੁਸ਼ੀ ਨੂੰ ਨਵੀਂ ਕੈਨੇਡਾ ਵੱਲੋਂ ਪੰਜ ਸੌ ਰੁਪਇਆ ਪੌਦਾ ਕਰ ਦਿੱਤਾ ਹੈ। ਓਏ ਕੋਟ ਫੱਤੇ ਵਾਲਿਓ, ਪਿੰਡ ਦਾ ਮੇਲਾ ਚੱਲਦਾ, ਕਾਲੇ ਵਰਗਿਆਂ ਦੇ ਚਰਚੇ, ਮੀਣੇ ਵਰਗਿਆਂ ਦੇ ਚਰਚੇ। ਨਿਰਮਲ ਸਿੰਘ ਪੰਚ ਦਾ ਸੁਪੁੱਤਰ ਤਿਆਰ ਹੈ। ਇਹ ਦੁੱਗਾ ਵਾਲਾ ਖੁਸ਼ੀ ਉਧਰ ਦੇਖ ਕਰੂ ਕਮਾਲ ਕਿ ਨਹੀਂ। ਖੀਵਾ ਤੇ ਕੋਟ ਫੱਤਾ, ਖੀਵਾ ਤੇ ਕੋਟ ਫੱਤਾ, ਐਨ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲੱਗਿਆ ਪੰਨਾ। ਜਲਾਲ ਵਾਲਿਆ ਸਾਹਮਣੇ ਦੇਖ, ਕਬੱਡੀ ਤੇ ਕਬੱਡੀ ਪੈਂਦੀ ਐ। ਇਹ ਬਿੱਲਾ, ਇਹ ਕਰਮਾਂ ਵਾਲਾ। ਜਲਾਲ ਵਾਲਿਆ ਸਾਹਮਣੇ ਦੇਖ, ਤੂਰੇ ਕਰੀ ਆਉਂਦਾ। ਓਏ ਕੀ ਸਮਾਨ ਆ ਕੋਟ ਫੱਤੇ ਵਾਲਿਓ, ਤਾੜੀਆਂ ਬਾਰੇ ਕੀ ਖਿਆਲ ਆ? ਤਾੜੀਆਂ ਬਾਰੇ ਕੀ ਖਿਆਲ ਆ?
ਕੇ ਆਇਆ ਮਹਾਨ ਖਿਡਾਰੀ ਤੋਂ ਖੁਸ਼ੀ ਤੇ ਆਸ਼ੀਰਵਾਦ ਨੌਜਵਾਨ ਹੈ। ਆ ਤੇਰੇ ਪਿੱਛੇ ਇੱਕ ਛੋਟਾ ਜਿਹਾ ਬੱਚਾ ਆਇਆ, ਭੱਜ ਕੇ ਆਇਆ, ਕਹਿੰਦਾ ਮੈਂ ਖੁਸ਼ੀ ਬਾਰੇ ਬੋਲਣਾ ਹੈ। ਇਹ ਸਰਬਰਾਮ ਹੈ ਔਰ ਬੜਾ ਦੁਖਾਂਤ ਹੋਇਆ ਇਸ ਨੌਜਵਾਨ ਦੇ ਪਰਿਵਾਰ ਦੇ ਵਿੱਚ। ਪਿਛਲੇ ਦਿਨੀ ਇਹਦੇ ਫਾਦਰ ਸਾਹਿਬ ਮੇਰੇ ਵੀਰੋ ਇਸ ਦੁਨੀਆ ਤੋਂ ਚਲੇ ਗਏ ਨੇ ਔਰ ਬੜਾ ਅਫਸੋਸ ਹੋਇਆ ਹੈ। ਬੜੇ ਹੀ ਲੋੜਵੰਦ ਪਰਿਵਾਰ ਦਾ, ਮੈਂ ਗਰੀਬ ਨਹੀਂ ਕਹੂੰਗਾ, ਬੜੇ ਲੋੜਵੰਦ ਪਰਿਵਾਰ ਦਾ ਇਹ ਨੌਜਵਾਨ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਨੌਜਵਾਨ ਬਾਰੇ ਵੀ ਜ਼ਰੂਰ ਸੋਚਣਾ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ। ਮੇਰੀ ਬੇਨਤੀ, ਪਹਿਲਾ ਸੈਮੀ ਫਾਈਨਲ, ਪਹਿਲਾ ਸੈਮੀ ਫਾਈਨਲ, ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।